ਪਾਤਸ਼ਾਹ ਜੀ ਆਖਣ ਲੱਗੇ, ਫਿਰ ਜਿੱਥੇ ਕੋਈ ਸੇਵਾ ਮਿਲਦੀ ਫਿਰ ਸੇਵਾ ਕਰੋ। ਜਿੱਥੇ ਸੇਵਾ ਕਰਨੀ ਹੈ ਨਾਲ ਨਾਲ ਸ਼ਬਦ ਦੀ ਕਮਾਈ ਕਰਨੀ ਹੈ। ਸਤਿਗੁਰੂ ਜੀ ਕਿਹੜੇ ਸ਼ਬਦ ਦੀ ਕਮਾਈ ਕਰਨੀ ਹੈ? ਉਸ ਵੇਲੇ ਛੇਵੇਂ ਪਾਤਸ਼ਾਹ ਜੀ ਆਖਣ ਲੱਗੇ, ਵਾਹਿਗੁਰੂ ਗੁਰੂ ਮੰਤਰ ਦੇ ਸ਼ਬਦ ਦੀ ਕਮਾਈ ਕਰਨੀ ਹੈ। ਪੜ੍ਹਦੇ ਹੋ ਨਾ, ਵਾਹਿਗੁਰੂ ਗੁਰੂ ਮੰਤਰ ਹੈ ਜਪ ਹਉਮੈ ਹੋਈ। ਵਾਹਿਗੁਰੂ ਗੁਰੂ ਮੰਤਰ ਦੇ ਸ਼ਬਦ ਦੀ ਕਮਾਈ ਕਰਨੀ ਹੈ। ਭਾਗਾਂ ਵਾਲੇ ਹੁਣ ਇਹ ਵਾਹਿਗੁਰੂ ਗੁਰੂ ਮੰਤਰ ਦੀ ਸ਼ਬਦ ਦੀ ਕਮਾਈ ਕਰਦੇ ਨੇ ਤੇ ਸੇਵਾ ਕੀ ਕਰਦੇ ਨੇ? ਜੋ ਗੁਰੂ ਘਰ ਲੱਕੜਾਂ ਆਉਂਦੀਆਂ ਨੇ ਨਾ, ਉਹ ਲੱਕੜਾਂ ਦੇ ਵਿੱਚੋਂ ਚੰਗੀਆਂ ਚੰਗੀਆਂ ਲੱਕੜਾਂ ਬਾਹਰ ਕੱਢਦੇ ਨੇ। ਜੋ ਗੁਰੂ ਘਰ ਲੰਗਰ ਦੇ ਵਿੱਚ ਬਾਲਣ ਵਾਸਤੇ ਲੱਕੜਾਂ ਆਉਂਦੀਆਂ ਨੇ, ਉਹ ਲੱਕੜਾਂ ਦੇ ਵਿੱਚੋਂ ਚੰਗੀਆਂ ਚੰਗੀਆਂ ਸਾਫ਼-ਸਾਫ਼ ਲੱਕੜਾਂ ਕੱਢ ਕੇ ਬਾਹਰ ਰੱਖਦੇ ਨੇ। ਗੁਰਮੁਖੋ ਲੱਕੜਾਂ ਦੀਆਂ ਪੀੜ੍ਹੀਆਂ ਬਣਾਉਂਦੇ ਨੇ, ਫਿਰ ਉਹ ਲੱਕੜਾਂ ਦੇ ਮੰਜੇ ਬਣਾ ਬਣਾ ਕੇ ਸੰਗਤਾਂ ਨੂੰ ਦਿੰਦੇ ਨੇ। ਬੜੇ ਪਿਆਰ ਦੇ ਨਾਲ ਸੇਵਾ ਨਿਭਾਉਂਦੇ ਨੇ, ਸੇਵਾ ਕਰਦੇ ਨੇ ਗੁਰਮੁਖੋ। ਭਾਗਾਂ ਵਾਲਿਓ, ਜਿਉਂ-ਜਿਉਂ ਸ਼ਬਦ ਦੀ ਕਮਾਈ ਕਰਦੇ ਨੇ, ਸੰਗਤਾਂ ਦੀ ਸੇਵਾ ਕਰਦੇ ਨੇ, ਸੰਗਤਾਂ ਵਾਸਤੇ ਪੀੜ੍ਹੀਆਂ ਬਣਾਉਂਦੇ ਨੇ, ਸੰਗਤਾਂ ਵਾਸਤੇ ਮੰਜੇ ਬਣਾਉਂਦੇ ਨੇ, ਕਿਰਪਾ ਹੁੰਦੀ ਜਾਂਦੀ। ਕਿਹੜੀ ਰੰਗ ਲਾਗਤ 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 ਹੈ। ਦਿਨੋਂ ਦਿਨ ਨਾਮ ਦੀ ਰੰਗਤ ਚੜ੍ਹਦੀ ਜਾ ਰਹੀ, ਨਾਮ ਦੀ ਰੰਗਤ ਗੁਰਮੁਖੋ। ਭਾਗਾਂ ਵਾਲਿਓ, ਅੱਜ ਸਤਿਗੁਰੂ ਜੀ ਨੇ ਕਿਰਪਾ ਕੀਤੀ, ਬਖਸ਼ਿਸ਼ ਕੀਤੀ, ਆਖਿਆ ਭਾਈ ਜਿੱਥੇ ਸ਼ਬਦ ਦੀ ਕਮਾਈ ਕਰਦੇ ਹੋ, ਸੇਵਾ ਕਰਦੇ ਹੋ, ਉੱਥੇ ਅੰਮ੍ਰਿਤ ਵੇਲੇ ਵੀ ਜਾਗਿਆ ਕਰੋ। ਪੜ੍ਹਦੇ ਨਾ, ਅੰਮ੍ਰਿਤ ਵੇਲਾ ਸੱਚ ਨਾਉ ਵਡਿਆਈ ਵਿਚਾਰ। ਗੁਰੂ ਜੀ ਦਾ ਹੁਕਮ ਸੰਭਾਲਿਆ, ਇਹ ਅੰਮ੍ਰਿਤ ਵੇਲੇ ਵੀ ਹੁਣ ਜਾਗਦੇ ਨੇ। ਇੱਕ ਦਿਨ ਗੁਰਮੁਖੋ ਬੜੀ ਸੁੰਦਰ ਲੱਕੜ ਆਈ ਹੈ ਲੰਗਰ ਦੇ ਵਿੱਚ, ਕੋਈ ਸੇਵਾਦਾਰ ਲੈ ਕੇ ਆਇਆ। ਉਹ ਲੱਕੜ ਕੱਢ ਕੇ ਇਹਨਾਂ ਸਾਈਡ ਤੇ ਰੱਖੀ ਤੇ ਉਹ ਲੱਕੜਾਂ ਦੇ ਗੁਰਮੁਖ ਇਹਨਾਂ ਨੇ ਦੋ ਮੰਜੇ ਬਣਾਏ, ਛੋਟੇ ਛੋਟੇ ਮੰਜੇ। ਜਦੋਂ ਉਹ ਮੰਜੇ ਬਣ ਕੇ ਤਿਆਰ ਹੋ ਗਏ, ਅੰਦਰ ਇੱਕ ਪਿਆਰ ਜਾਗਿਆ। ਪਿਆਰ ਪਤਾ ਕੀ ਜਾਗਿਆ? ਇਹ ਭਾਈ ਢਿੰਗਰ ਜੀ ਤੇ ਭਾਈ ਮਧੂ ਜੀ ਦੇ ਅੰਦਰ ਪਿਆਰ ਜਾਗਿਆ। ਪਿਆਰ ਕੀ ਜਾਗਿਆ? ਕਹਿੰਦੇ ਕਿੰਨਾ ਚੰਗਾ ਹੋਵੇ ਜੇ ਸਤਿਗੁਰੂ ਜੀ ਕਿਰਪਾ ਕਰਨ, ਸਤਿਗੁਰੂ ਬਖਸ਼ਿਸ਼ ਕਰਨ, ਇੱਕ ਮੰਜੇ ਤੇ ਆ ਕੇ ਧੰਨ ਗੁਰੂ ਹਰਗੋਬਿੰਦ ਸਾਹਿਬ ਮਹਾਰਾਜ ਜੀ ਬੈਠਣ ਤੇ ਦੂਸਰੇ ਮੰਜੇ ਤੇ ਸਤਿਗੁਰੂ ਦੇ ਪਿਆਰੇ ਸਿੱਖ ਭਾਈ ਗੁਰਦਾਸ ਜੀ ਬੈਠਣ। ਹੁਣ ਭਾਗਾਂ ਵਾਲੇ ਅੰਦਰ ਪ੍ਰੇਮ ਜਾਗਿਆ ਇਹਨਾਂ ਦੇ ਤੇ ਗੁਰੂ ਗੁਰੂ ਜਪਦੇ ਨੇ ਗੁਰਮੁਖੋ। ਨੇਤਰ ਬੰਦ ਕਰ ਲਏ, ਛੇਵੇਂ ਪਾਤਸ਼ਾਹ ਦੇ ਮੁਬਾਰਕ ਚਰਨਾਂ ਦਾ ਧਿਆਨ ਧਰਿਆ ਤੇ ਗੁਰੂ ਗੁਰੂ ਜਪਦੇ ਪਏ ਨੇ। ਇਧਰੋਂ ਧੰਨ ਗੁਰੂ ਹਰਗੋਬਿੰਦ ਸਾਹਿਬ ਮਹਾਰਾਜ ਜੀ ਆਖਣ ਲੱਗੇ ਭਾਈ ਗੁਰਦਾਸ ਜੀ ਨੂੰ, ਭਾਈ ਗੁਰਦਾਸ ਜੀ ਚਲੋ ਅੱਜ ਲੰਗਰ ਦੇ ਬਾਹਰ-ਬਾਹਰ ਦੋ ਸਿੱਖ ਆਵਾਜ਼ਾਂ ਪਏ ਮਾਰਦੇ ਨੇ। ਸਤਿਗੁਰੂ ਸਮਝਿਆ ਨਹੀਂ, ਕਹਿੰਦੇ ਦੋ ਸਿੱਖ ਪਿਆਰ ਨਾਲ ਉਡੀਕਦੇ ਪਏ ਨੇ, ਆਵਾਜ਼ਾਂ ਪਏ ਮਾਰਦੇ ਨੇ। ਸਤਿਗੁਰੂ ਜੀ ਨੇ ਵੇਖੋ ਉਸ ਵੇਲੇ ਭਾਈ ਗੁਰਦਾਸ ਜੀ ਨੂੰ ਬਾਂਹ ਤੋਂ ਫੜਿਆ ਤੇ ਉਸ ਜਗ੍ਹਾ ਤੇ ਲੈ ਗਏ ਜਿੱਥੇ ਇਹ ਦੋਵੇਂ ਗੁਰਸਿੱਖ ਮੰਜੇ ਬਣਾ ਕੇ ਬੈਠੇ ਹੋਏ ਨੇ ਤੇ ਗੁਰੂ ਗੁਰੂ ਜਪਦੇ ਪਏ ਨੇ, ਵਾਹਿਗੁਰੂ ਵਾਹਿਗੁਰੂ ਜਪਦੇ ਪਏ ਨੇ। ਵਾਹਿਗੁਰੂ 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 ਜਪਦਿਆਂ ਜਪਦਿਆਂ ਕਨੈਕਸ਼ਨ ਗੁਰਮੁਖੋ ਛੇਵੇਂ ਪਾਤਸ਼ਾਹ ਦੇ ਚਰਨਾਂ ਨਾਲ ਜੁੜ ਚੁੱਕਾ ਹੈ ਇਹਨਾਂ ਦਾ। ਇਹ ਵਾਹਿਗੁਰੂ ਗੁਰੂ ਮੰਤਰ ਦੇ ਵਿੱਚ ਬੜੀ ਤਾਕਤ ਜੇ ਗੁਰਮੁਖੋ, ਸ਼ਬਦ ਵਿੱਚ ਬਹੁਤ ਤਾਕਤ ਜੇ। ਪੜ੍ਹਦੇ ਹੋ ਨਾ ਗੁਰਮੁਖੋ, ਭਰੀਏ ਹੱਥ ਪੈਰ ਤਨ ਦੇਹ, ਪਾਣੀ ਧੋਤੇ ਉਤਰ ਸੁਖੇ, ਮੂਤ ਪਲੀਤੀ ਕੱਪਰ ਹੋਏ, ਦੇ ਸਾਬੂਨ ਲਈਏ ਉਹ ਧੋਏ। ਸਤਿਗੁਰੂ ਜੀ, ਜੇ ਕੱਪੜਾ ਗੰਦਾ ਹੋ ਜਾਵੇ ਉਹਨੂੰ ਸਾਬਣ ਦੇ ਨਾਲ ਧੋ ਲਈਦਾ ਮਹਾਰਾਜ ਜੀ, ਕੱਪੜਾ ਸਾਫ਼ ਹੋ ਜਾਂਦਾ। ਹੇ ਮਾਲਕ ਜੀ, ਜੇ ਇਹ ਮੱਤ ਮੈਲੀ ਹੋ ਜਾਵੇ ਫਿਰ ਮੱਤ ਕਿਵੇਂ ਸਾਫ਼ ਕਰੀਏ? ਸਤਿਗੁਰੂ ਜੀ ਅਗਲੀ ਪੰਕਤੀ 'ਚ ਫਿਰ ਜਵਾਬ ਦਿੰਦੇ ਨੇ। ਕੀ ਕਹਿੰਦੇ ਸਤਿਗੁਰੂ ਗਰੀਬ ਨਵਾਜ਼ ਜੀ? ਕਹਿੰਦੇ ਭਰੀਏ ਮਤ ਪਾਪਾਂ ਕੇ ਸੰਗ, ਉਹ ਧੋਪੈ ਨਾਮੈ ਕੇ ਰੰਗ। ਕਹਿੰਦੇ ਜੇ ਮੱਤ ਪਾਪਾਂ ਦੇ ਨਾਲ ਮੈਲੀ ਹੋ ਜਾਵੇ, ਇਹ ਮੱਤ ਪਾਪਾਂ ਨਾਲ ਗੰਦੀ ਹੋ ਜਾਵੇ, ਫਿਰ ਨਾਮ ਰੂਪੀ ਸ਼ਬਦ ਰੂਪੀ ਸਾਬਣ ਨਾਲ ਇਹਨੂੰ ਧੋ ਲਈਦਾ ਹੈ। ਗੁਰਮੁਖ ਭਰੀਏ ਮਤ ਪਾਪਾਂ ਕੇ ਸੰਗ, ਉਹ ਧੋਪੈ ਨਾਮੇ ਕੇ ਰੰਗ। ਇਹ ਗੁਰੂ ਗੁਰੂ ਗੁਰਮੁਖੋ ਜਪਦੇ ਪਏ ਨੇ। ਅੱਜ ਛੇਵੇਂ ਪਾਤਸ਼ਾਹ ਜੀ ਭਾਈ ਗੁਰਦਾਸ ਜੀ ਨੂੰ ਬਾਂਹ ਤੋਂ ਫੜ ਕੇ ਲੈ ਕੇ ਆਏ। ਇੱਕ ਮੰਜੇ ਤੇ ਛੇਵੇਂ ਪਾਤਸ਼ਾਹ ਧੰਨ ਗੁਰੂ ਹਰਗੋਬਿੰਦ ਸਾਹਿਬ ਮਹਾਰਾਜ ਜੀ ਬੈਠ ਕੇ ਤੇ ਦੂਸਰੇ ਮੰਜੇ ਤੇ ਭਾਈ ਗੁਰਦਾਸ ਜੀ ਨੂੰ ਇਸ਼ਾਰਾ ਕੀਤਾ ਜੀ, ਭਾਈ ਗੁਰਦਾਸ ਜੀ ਇਸ ਮੰਜੇ ਤੇ ਬੈਠ ਜਾਓ। ਜਿਸ ਵੇਲੇ ਭਾਈ ਗੁਰਦਾਸ ਜੀ ਇੱਕ ਮੰਜੇ ਤੇ ਬੈਠ ਕੇ ਗੁਰਮੁਖ ਗੁਰਸਿੱਖਾਂ ਨੇ ਵੇਖਿਆ, ਦੋਵੇਂ ਗੁਰਸਿੱਖਾਂ ਨੇ ਸਤਿਗੁਰ ਦੇ ਚਰਨਾਂ ਤੇ ਨਮਸਕਾਰ ਕੀਤੀ।